ਆਓ ਜੀ, ਆਓ ਜੀ।
This will be a model.
ਹਾਂਜੀ ਹਾਂਜੀ,
ਜਿਉਂਦੇ ਹੀ ਰੱਖਣਾ ਇਹਨੂੰ ਅਸੀਂ।
ਬਿਲਕੁਲ ਬਿਲਕੁਲ, ਇਹ ਬਹੁਤ ਜ਼ਰੂਰੀ ਹੈ ਜੀ।
ਡਾਇਨਾਮਿਕ।
ਅੱਛਾ
Back side, back side, back side, back side, back side, cameras back side.
ਅੱਛਾ, ਬੈਠੋ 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 ਬੈਠੋ। ਤੁਸੀਂ ਬੇਟੇ ਸਾਰੇ ਮੋਬਾਈਲ ਤਾਂ ਯੂਜ਼ ਕਰਦੇ ਹੋਵੋਗੇ। ਬੈਠੋ, ਇਹ ਕੰਮ ਕਿੱਦਾਂ ਕਰਦਾ ਹੈ ਹੁਣ ਸਮਝ ਆਈ ਹੈ ਜੀ। ਬੈਠੋ, ਤੁਸੀਂ ਟੀਚਰ ਹੋ, ਤੁਸੀਂ ਸਿਖਾ ਰਹੇ ਹੋ ਉਹਨਾਂ ਨੂੰ?
ਕਿੱਤਾ ਕਰਕੇ ਔਰ ਰੋਜੀ ਰੋਟੀ ਕਿਵੇਂ ਕਮਾਣੀ ਹੈ।
ਅੱਛਾ, ਇਹ ਤਾਂ ਬੜੀ ਕਾਮਨ ਚੀਜ਼ ਹੈ, ਮੋਬਾਈਲ ਤਾਂ ਪਿੰਡ ਸਾਰਿਆਂ ਕੋਲ ਹੈ, ਸਾਰਿਆਂ ਨੂੰ ਦਿੱਕਤ ਆਉਂਦੀ ਹੋਏਗੀ।
ਇਹਦੇ ਹਰ ਇੱਕ ਨੂੰ ਲੋੜ ਹੈ।
ਸੋ ਪਿੰਡ 'ਚ ਤੁਹਾਡੀ ਬੱਲੇ ਬੱਲੇ ਹੋ ਜਾਣੀ ਆ ਵੀ ਮੁੰਡਾ ਦੇ ਦਾ ਟਰਾਂਸਫਾਰਮੇਸ਼ਨ ਹੈ। ਇਹਨੂੰ ਕਹਿੰਦੇ ਆ ਮੈਟਾਮੋਰਫੋਸਿਸ। ਠੀਕ ਹੈ ਜੀ, ਵੈਰੀ ਗੁੱਡ। ਚਲੋ ਵਧੀਆ, ਬਹੁਤ ਅੱਛਾ ਬੇਟੇ, ਸਿੱਖੋ, ਸਿੱਖ ਕੇ ਜਾਣਾ ਹੁਣ ਪੱਕਾ ਇਰਾਦਾ ਕਰਕੇ।
ਸਿੱਖ ਕੇ ਜਾਣਾ ਇੱਥੋਂ ਔਰ ਨਸ਼ਿਆਂ ਤੋਂ ਦੂਰ ਰਹਿਣਾ।
ਆਓ ਜੀ।
ਤੇ ਤੁਸੀਂ ਦੇਖੋ ਜਿਮ ਦੀ ਮਸ਼ੀਨ।
ਜਿਸ ਤਰ੍ਹਾਂ ਤੁਸੀਂ ਹੁਣੇ ਆਪਾਂ ਸਾਰਾ ਦੇਖ ਕੇ ਆਏ ਹਾਂ ਜੀ, ਜਿਹੜਾ ਸਾਡਾ ਡੀ ਐਡਿਕਸ਼ਨ ਤੇ ਰੀਹੈਬਿਲਿਟੇਸ਼ਨ ਸੈਂਟਰ ਹੈ, ਇਹਦੀ 50 ਬੈੱਡ ਕਪੈਸਿਟੀ ਸੀ ਔਰ ਇਹਦੇ ਵਿੱਚ ਇਹਦੀ ਕਪੈਸਿਟੀ ਡਬਲ ਕੀਤੀ ਗਈ ਹੈ ਔਰ ਆਉਣ ਵਾਲੇ ਦਿਨਾਂ ਵਿੱਚ ਇਹਦੀ ਕਪੈਸਿਟੀ 200 ਕੀਤੀ ਜਾਏਗੀ। ਇਹਦੇ ਉੱਪਰ ਇੱਕ ਮੰਜ਼ਿਲ ਹੋਰ ਬਣੇਗੀ। ਇਹਦਾ ਮਕਸਦ ਇਹ ਸੀਗਾ ਕਿ ਜਿਹੜੀ ਇਹ ਫੈਸਿਲਿਟੀ ਹੈ, ਇਹਦੇ ਵਿੱਚ ਸਕਿੱਲ ਡਿਵੈਲਪਮੈਂਟ ਜੋ ਸਨ ਫਾਊਂਡੇਸ਼ਨ ਨੇ ਔਰ ਸਾਨੂੰ ਜਿਹੜਾ ਹੈਗਾ ਇਹਨਾਂ ਦਾ ਸਾਥ ਮਿਲਿਆ, ਉਹਦੇ ਵਿੱਚ ਤੁਸੀਂ ਦੇਖ ਕੇ ਆਏ ਹੋ ਜਿਸ ਤਰ੍ਹਾਂ ਕਿ ਉਹਦੇ ਵਿੱਚ ਯੋਗਾ, ਮੈਡੀਟੇਸ਼ਨ, ਸਪੋਰਟਸ ਦੀ ਫੈਸਿਲਿਟੀ ਔਰ ਜਿਹੜੇ ਸਕਿੱਲ ਹੈਗੇ ਆ ਉਹਦੇ ਵਿੱਚ, ਚਾਹੇ ਮੋਬਾਈਲ ਰਿਪੇਅਰ ਹੈ, ਇਲੈਕਟ੍ਰੀਸ਼ੀਅਨ ਹੈ, ਕੁਕਿੰਗ ਦਾ ਹੈਗਾ ਕੋਰਸ ਔਰ ਬਹੁਤ ਸਾਰੇ ਹੋਰ ਵੀ ਜਿਹੜੇ ਕੋਰਸਸ ਆ ਇਹਨਾਂ ਨੇ ਸ਼ੁਰੂ ਕੀਤੇ ਆ, ਖੇਤੀਬਾੜੀ ਨਾਲ ਸੰਬੰਧਿਤ ਹੈਗੇ ਆ, ਸ਼ੈਫ ਦਾ ਕੋਰਸ ਹੈ। ਸੋ ਇਹ ਸਾਰੇ ਜਿਹੜੇ ਕੋਰਸਸ ਆ, ਇਹ ਬੱਚੇ ਬੜੇ ਸ਼ੌਕ ਨਾਲ ਮੈਂ ਦੇਖਿਆ ਵੀ ਕੰਪਿਊਟਰ ਯੂਜ਼ ਕਰ ਰਹੇ, ਉਹ ਕਹਿੰਦੇ ਪਹਿਲੀ ਵਾਰੀ ਜ਼ਿੰਦਗੀ 'ਚ ਕਰ ਰਹੇ ਆ। ਇਹ ਕਿਤੇ ਨਾ ਕਿਤੇ ਜਿਹੜਾ ਰੀਹੈਬਿਲਿਟੇਸ਼ਨ ਹੈ, ਇਸ ਤੋਂ ਬਗੈਰ ਕੰਪਲੀਟ ਨਹੀਂ ਹੁੰਦੀ। ਸੋ ਇਹਦੇ ਨਾਲ ਨਾਲ ਜਿਹੜਾ ਹੈਗਾ ਏ ਕਲਾਸ ਟਰੀਟਮੈਂਟ ਹੈ, ਸਾਰੀ ਏਅਰ ਕੰਡੀਸ਼ਨ ਫੈਸਿਲਿਟੀ ਹੈ ਔਰ ਇਹੋ ਜਿਹੇ ਸੈਂਟਰ ਜਿਹੜੇ ਸਾਡੇ ਹੈਗੇ ਆ ਸਾਰੇ ਜ਼ਿਲ੍ਹਿਆਂ ਦੇ ਵਿੱਚ ਔਰ ਇਹਦੇ ਵਿੱਚ 19 ਦੇ ਵਿੱਚ ਜਿਹੜੇ ਸਾਡੇ ਹੈਗੇ ਆ, ਜਿਹੜੇ ਜ਼ਿਲ੍ਹੇ ਤੇ ਬਣੇ ਹੋਏ, ਉਹਦੇ ਵਿੱਚ ਸਨ ਫਾਊਂਡੇਸ਼ਨ ਜਿਹੜੀ ਹੈਗੀ ਆ, ਉਹ ਜਿਹੜੇ ਸਕਿੱਲ ਡਿਵੈਲਪਮੈਂਟ ਸੈਂਟਰ ਉਹਨਾਂ ਨੂੰ ਇਕਵਿਪ ਕਰੇਗੀ ਔਰ ਉਸ ਤੋਂ ਬਾਅਦ ਜਿਹੜਾ ਹੈਗਾ ਉਹਨੂੰ ਉਹਦੀ ਰਨਿੰਗ ਦਾ ਜਿਹੜਾ ਸਭ ਤੋਂ ਇੰਪੋਰਟੈਂਟ ਹੁੰਦਾ ਕਿ ਉਹਦੀ ਜਿਹੜੀ ਰਨਿੰਗ ਕਾਸਟ ਹੈ, ਉਹਨੂੰ ਮੇਨਟੇਨੈਂਸ ਹੈ, ਉਹ ਸਾਰਾ ਸਨ ਫਾਊਂਡੇਸ਼ਨ ਕਰੇਗੀ। ਔਰ ਇਸ ਤੋਂ ਸਿਵਾਏ ਸਾਡੇ ਨਾਲ ਬਹੁਤ ਸਾਰੀਆਂ ਹੋਰ NGOs collaborate ਕਰ ਰਹੀਆਂ, ਜਿਹਦੇ ਵਿੱਚ ਰੈੱਡ ਕਰਾਸ ਵੀ ਹੈ, ਜਿਸ ਤਰ੍ਹਾਂ ਗੁਰੂ ਅਮਰਦਾਸ ਹਸਪੀਟਲ ਹੈ, ਆਪਣੇ ਅਕਾਲ ਜਿਹੜੇ ਆਪਣੇ ਬੜੂ ਸਾਹਿਬ ਵਾਲੇ, ਗੁਰਦੁਆਰਾ ਸਾਹਿਬ ਵਾਲੇ, ਅਕਾਲ ਅਕੈਡਮੀ ਵਾਲੇ, ਉਹਨਾਂ ਨੇ ਵੀ ਸਾਡਾ ਇੱਕ ਚੀਮੇ ਦੇ ਵਿੱਚ ਸੈਂਟਰ, ਇੱਕ ਸੈਂਟਰ ਹੋਰ ਲੈਣਗੇ। ਸੋ ਲੋਕਾਂ ਵੱਲੋਂ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ। ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਹਨਾਂ ਦਾ ਜੋ ਇਹ ਡ੍ਰੀਮ ਪ੍ਰੋਜੈਕਟ ਹੈ ਔਰ ਇਹਦੇ ਵਾਸਤੇ ਉਹ ਦਿਨ ਰਾਤ ਇਹਦੀ ਮੋਨੀਟਰਿੰਗ ਕਰਦੇ ਆ। ਮਾਨ ਸਾਹਿਬ ਨੇ ਖੁਦ ਆਉਣਾ ਸੀ ਤੇ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਜੋ ਕੱਲ੍ਹ ਪੰਜਾਬ ਦੇ ਨਾਲ ਧੋਖਾ ਕੀਤਾ ਗਿਆ ਪਾਣੀਆਂ ਨੂੰ ਲੈ ਕੇ, ਮਾਨ ਸਾਹਿਬ ਇਸ ਵੇਲੇ ਨੰਗਲ ਡੈਮ ਤੇ ਆ। ਸੋ ਉਹਨਾਂ ਨੇ ਮੇਰੀ ਡਿਊਟੀ ਲਾਈ ਸੀ, ਮੈਂ ਉਹਨਾਂ ਨੂੰ ਰਿਪਰੈਜ਼ੈਂਟ ਕਰਦੇ ਹੋਏ ਸਾਡੇ ਡਿਪਾਰਟਮੈਂਟ ਦੇ ਸੈਕਟਰੀ ਆ, ਮੇਰੇ ਭਰਾ ਹੈਗੇ ਐਮਐਲਏ ਕੁਲਵੰਤ ਜੀ ਤੇ ਆਪਣੇ ਕੁਮਾਰ ਰਾਹੁਲ ਜੀ, ਤੇ ਜਿਹੜੇ ਸਾਡੇ ਨੋਡਲ ਅਫਸਰ ਹੈਗੇ ਆ ਜੀ ਡਾਕਟਰ ਬਸੰਤ ਜੀ, ਔਰ ਸਾਡੇ ਡਾਇਰੈਕਟਰ ਹੈਲਥ ਸਰਵਿਸਿਜ਼, ਔਰ ਜਿੰਨੇ ਸਾਡੇ ਇਹਨਾਂ ਨੇ ਸਾਡੀ ਟੀਮ ਨੇ ਲਗਾਤਾਰ ਜਿਹੜੇ ਸਿਵਲ ਸਰਜਨ ਔਰ ਡਿਸਟ੍ਰਿਕਟ ਅਫੀਸ਼ੀਅਲਸ, ਇਹਨਾਂ ਨੇ ਲਗਾਤਾਰ ਦਿਨ ਰਾਤ ਮਿਹਨਤ ਕਰਕੇ ਤੁਸੀਂ ਦੇਖ ਰਹੇ ਹੋ ਕਿ ਕਿੰਨਾ ਵਧੀਆ ਸੈਂਟਰ ਹੈ ਇਹ। ਤੁਸੀਂ ਇਹੋ ਜਿਹਾ ਸੈਂਟਰ ਤੁਹਾਨੂੰ ਕਿਤੇ ਵੀ ਦੇਸ਼ ਦੇ ਵਿੱਚ ਇੰਨੇ ਜਿਹੜੀਆਂ ਇੰਨੀਆਂ ਜ਼ਿਆਦਾ ਫੈਸਿਲਿਟੀ ਨਾਲ ਹੈ, ਤੁਹਾਨੂੰ ਕੋਈ ਨਸ਼ਾ ਛੁਡਾਉਣ ਵਾਸਤੇ ਇਹੋ ਜਿਹਾ ਮਾਡਰਨ ਕੇਂਦਰ ਕਿਤੇ ਨਹੀਂ ਮਿਲੇਗਾ। ਨਸ਼ਿਆਂ ਦੀ ਸਮੱਸਿਆ ਪੂਰੇ ਦੇਸ਼ ਵਿੱਚ ਹੈ, ਪੂਰੀ ਦੁਨੀਆ ਵਿੱਚ ਹੈ, ਬਟ ਉਹਦਾ ਹੱਲ ਕੀ ਕਰਨਾ ਹੈ, ਉਹਦਾ ਜਿਹੜਾ ਰਸਤਾ ਹੈਗਾ ਉਹ ਪੰਜਾਬ ਦਿਖਾ ਰਿਹਾ। ਉਹ ਰਸਤਾ ਇਹ ਹੈ ਕਿ ਜਿਹੜਾ ਬੰਦਾ ਨਸ਼ਾ ਕਰਦਾ ਉਹ ਇੱਕ ਮੈਂਟਲ ਹੈਲਥ ਇਸ਼ੂ ਹੈ, ਇੱਕ ਮਰੀਜ਼ ਹੈ, ਉਹਨੂੰ ਆਪਾਂ ਨਸ਼ਾ ਛੱਡਣ ਦਾ, ਜੇ ਉਹ ਟੀਕਾ ਲਾਉਂਦਾ ਤਾਂ ਉਹਦੇ ਟੀਕੇ ਬੰਦ ਕਰਾਉਣੇ ਆ ਇਮੀਡੀਏਟਲੀ, ਤਾਂ ਕਿ ਉਹ HIV AIDS ਤੋਂ ਬਚੇ ਔਰ ਓਵਰਡੋਜ਼ ਡੈਥ ਤੋਂ ਬਚੇ। ਔਰ ਉਸ ਤੋਂ ਬਾਅਦ ਉਹਨੂੰ ਹੌਲੀ ਹੌਲੀ ਗੋਲੀਆਂ ਛੁਡਾਉਣੀਆਂ, ਜਿਹੜੀ ਕਿ ਡੀ ਐਡਿਕਸ਼ਨ ਪ੍ਰੋਸੈਸ ਹੈ, ਉਹ 2 ਤੋਂ 3 ਹਫ਼ਤੇ ਦੀ ਆ, ਉਹ ਦਾਖਲ ਕਰਕੇ ਹੀ ਕੀਤੀ ਜਾ ਸਕਦੀ ਹੈ। ਸੋ ਇਹ ਸਾਰੀ ਪ੍ਰੋਸੈਸ ਹੈ। ਉਸ ਤੋਂ ਬਾਅਦ ਜਿਹੜਾ ਅਗਲਾ ਸਟੈਪ ਸੀਗਾ ਜੋ ਪਹਿਲਾਂ ਨਹੀਂ ਕਰਦੇ ਸੀ, ਔਰ ਉਹ ਸਕਿੱਲ ਡਿਵੈਲਪਮੈਂਟ ਔਰ ਉਹਨੂੰ ਇੰਪਲੋਇਮੈਂਟ ਜਨਰੇਸ਼ਨ ਦੇ ਨਾਲ ਜੋੜਨਾ, ਔਰ ਪੁਲਿਸ, ਐਜੂਕੇਸ਼ਨ ਡਿਪਾਰਟਮੈਂਟ, ਜਿੰਨੇ ਸਾਰੇ ਸਰਕਾਰ ਦੇ ਜਿੰਨੇ ਵੀ ਐਮਐਲਏ ਆ, ਮੰਤਰੀ ਆ, ਪਾਰਟੀ ਸਟਰਕਚਰ ਹੈ, ਉਹ ਇੱਕ ਨੀਤੀ ਦੇ ਤਹਿਤ ਨੇਕ ਨੀਅਤ ਦੇ ਨਾਲ ਸਿਆਸੀ ਪੁਸ਼ਤ ਪਨਾਹੀ ਖਤਮ ਕਰਕੇ ਇਹ ਇੱਕ ਕੰਪਰੀਹੈਂਸਿਵ ਸਟ੍ਰੈਟਜੀ ਆ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ। ਔਰ ਤੁਸੀਂ ਦੇਖੋਗੇ ਕਿ ਇਹਦੇ ਆਉਣ ਵਾਲੇ ਬਹੁਤ ਵਧੀਆ ਨਤੀਜੇ ਨਿਕਲਣਗੇ ਔਰ ਇਹ ਪੂਰੀ ਦੁਨੀਆ ਵਾਸਤੇ ਇੱਕ ਮਾਡਲ ਬਣੇਗਾ ਜਿਹੜਾ ਨਸ਼ੇ ਤੋਂ ਛੁਟਕਾਰਾ ਪਾਉਣ ਵਾਸਤੇ। ਆਪਾਂ ਬਹੁਤ ਖਾਮਿਆਜਾ ਭੁਗਤਿਆ ਜੀ ਪੰਜਾਬ ਨੇ ਨਾਰਕੋ ਟੈਰੋਰਿਜ਼ਮ ਦਾ। ਹੁਣ ਨਾਰਕੋ ਟੈਰੋਰਿਜ਼ਮ ਦੀ ਜਗ੍ਹਾ ਤੇ ਗੈਂਗਸਟਰ ਆ ਗਏ ਆ। ਇਹਦੇ ਨਾਲ ਸੁਸਾਇਟੀ ਦੇ ਵਿੱਚ ਕ੍ਰਾਈਮ ਘਟੇਗਾ, ਸਾਡੀਆਂ ਜੇਲ੍ਹਾਂ ਖਾਲੀ ਹੋਣਗੀਆਂ। ਹੁਣ ਤੁਸੀਂ ਦੇਖ ਰਹੇ ਹੋ ਕਿ ਸਾਡੇ ਕੋਲ ਇੱਥੇ 10-15 ਪੇਸ਼ੈਂਟਸ ਹੁੰਦੇ ਸੀ, ਮੈਂ ਬਹੁਤ ਵਾਰੀ ਆਇਆ ਇੱਥੇ। ਹੁਣ ਇਹ ਸਾਰੀਆਂ ਫੈਸਿਲਿਟੀਆਂ ਦੇ ਨਾਲ ਇਸ ਵੇਲੇ ਇੱਥੇ 70 ਪਲੱਸ ਪੇਸ਼ੈਂਟਸ ਹੈ ਜੀ। ਲੋਕਾਂ ਨੂੰ ਟਰਸਟ ਹੋ ਰਿਹਾ, ਪੇਰੈਂਟਸ ਲੈ ਕੇ ਆ ਰਹੇ ਆ, ਸੁਸਾਇਟੀ ਦੇ ਬੰਦੇ, ਪੰਚਾਇਤਾਂ ਲੈ ਕੇ ਆ ਰਹੀਆਂ ਕਿ ਸਾਡੇ ਪਿੰਡ 'ਚ ਵੀ ਸਮੱਸਿਆ ਹੈਗੀ ਆ। ਜੇਲ੍ਹਾਂ 'ਚ ਲੋਕ ਘਟਣੇ ਸ਼ੁਰੂ ਹੋ ਗਏ ਆ, ਹਸਪਤਾਲਾਂ 'ਚ ਵਧਣੇ ਸ਼ੁਰੂ ਹੋ ਗਏ ਆ। ਤੇ ਇਹ ਸਾਰਾ ਜਿਹੜਾ ਸਾਡਾ ਉਪਰਾਲਾ ਹੈਗਾ ਪੰਜਾਬ ਸਰਕਾਰ ਦਾ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ, ਦ੍ਰਿੜ ਸੰਕਲਪ ਹੋ ਕੇ ਔਰ ਸਾਰੀਆਂ ਸਹੂਲਤਾਂ ਦੇ ਕੇ, ਏ ਕਲਾਸ ਫੈਸਿਲਿਟੀਆਂ ਦੇ ਕੇ ਆਪਣੇ ਬੱਚਿਆਂ ਨੂੰ, ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਇਸ ਤੋਂ ਵੱਡੀ ਚੀਜ਼ ਕੋਈ ਨਹੀਂ ਹੁੰਦੀ, ਆਉਣ ਵਾਲੀ ਪੀੜ੍ਹੀ ਨੂੰ ਬਚਾਉਣਾ। ਸਾਡੀ ਜਿਹੜੇ ਮਾਨਯੋਗ ਚਾਹੇ ਮੁੱਖ ਮੰਤਰੀ ਆ ਚਾਹੇ ਨੈਸ਼ਨਲ ਕਨਵੀਨਰ ਹੈ, ਉਹ ਕਦੇ ਵੀ ਅਗਲੀ ਚੋਣ ਦੀ ਗੱਲ ਨਹੀਂ ਕਰਦੇ, ਉਹ ਅਗਲੀ ਪੀੜ੍ਹੀ ਦੀ ਗੱਲ ਕਰਦੇ ਆ ਔਰ ਇਹ ਅਗਲੀ ਪੀੜ੍ਹੀ ਨੂੰ ਬਚਾਉਣ ਦਾ ਉਪਰਾਲਾ। ਸੋ ਇਹਨਾਂ ਸ਼ਬਦਾਂ ਨਾਲ ਤੁਸੀਂ ਆਏ ਹੋ ਸਾਰੇ, ਔਰ ਸਾਡੀ ਗੱਲ ਜਿਹੜੀ ਹੈ ਇਹ ਹਰ ਘਰ ਤੱਕ, ਹਰ ਸ਼ਹਿਰ ਤੱਕ, ਹਰ ਪਿੰਡ ਤੱਕ। ਮੀਡੀਆ ਦਾ ਬਹੁਤ ਵੱਡਾ ਰੋਲ ਹੈ। ਮੀਡੀਆ ਸਾਡਾ ਜਿਹੜਾ ਸੁਨੇਹਾ ਜੇ ਲੋਕਾਂ ਨੂੰ ਪਹੁੰਚਾਏਗੀ, ਲੋਕਾਂ ਨੂੰ ਪਤਾ ਲੱਗੇਗਾ ਕਿ ਸੁਵਿਧਾਵਾਂ ਅਵੇਲੇਬਲ ਹੈ, ਤਾਂ ਕਿ ਉਹ ਫਾਇਦਾ ਉਠਾ ਸਕਣ। ਕਈ ਬੰਦੇ ਮਾਯੂਸ ਹੋ ਕੇ ਬੈਠੇ ਹੁੰਦੇ ਆ, ਖਾਸ ਕਰਕੇ ਜਿਹੜੇ ਨਸ਼ਿਆਂ ਵਿੱਚ ਫਸੇ ਹੋਏ ਆ, ਉਹਨਾਂ ਨੂੰ ਸਮਝ ਨਹੀਂ ਆਉਂਦੀ ਵੀ ਕਿੱਥੇ ਜਾਣਾ। ਉਹਨਾਂ ਨੂੰ ਕਹੋ ਜੀ ਹੁਣ ਹਰ ਜ਼ਿਲ੍ਹੇ ਦੇ ਵਿੱਚ ਇੱਕ ਮਾਡਲ De-addiction cum rehabilitation centre, ਇੱਕ ਨਵੀਂ ਦਿਸ਼ਾ, ਇੱਕ ਨਵੀਂ ਸਵੇਰ, ਇੱਕ ਨਵੀਂ ਸ਼ੁਰੂਆਤ ਪੰਜਾਬ 'ਚ ਹੋਈ ਆ ਤੇ ਤੁਸੀਂ ਵੀ ਆਓ, ਇਹਦਾ ਫਾਇਦਾ ਉਠਾਓ। ਤੇ ਇਹ ਮੈਂ ਮੀਡੀਆ ਦਾ ਇਸ ਗੱਲ ਲਈ ਵੀ ਧੰਨਵਾਦ ਕਰਦਾ ਕਿ ਬਹੁਤ ਵਾਰ ਮੈਨੂੰ ਐਕਸ਼ਨੇਬਲ ਇਨਫੋਰਮੇਸ਼ਨ ਮੀਡੀਆ ਦੇ ਥਰੂ ਮਿਲੀ ਆ ਔਰ ਮੈਂ ਐਕਸ਼ਨ ਲਿਆ ਵੀ ਹੈ, ਚਾਹੇ ਉਹ ਗੱਲ ਨਸ਼ਿਆਂ ਦੀ ਹੋਵੇ, ਚਾਹੇ ਉਹ ਗੱਲ ਵਾਇਲੈਂਸ ਅਗੇਂਸਟ ਡਾਕਟਰਸ, ਕਿ ਜਿਹੜੇ ਹਸਪਤਾਲਾਂ ਦੇ ਵਿੱਚ ਭੰਨ ਤੋੜ ਹੋਈ ਆ ਦੋ ਤਿੰਨ ਜਗ੍ਹਾ ਤੇ। ਮੈਂ ਹਮੇਸ਼ਾ ਮੀਡੀਆ ਦੀ ਨਿਊਜ਼, ਮੈਂ ਨਿਊਜ਼ ਟਰੈਕ ਦੇਖ ਕੇ ਉਹਦੇ ਤੇ ਮੈਂ ਜਿਹੜਾ ਸੂਓ ਮੋਟੋ ਨੋਟਿਸ ਲੈ ਕੇ ਉਹਦੇ ਨਾਲ ਜਿਹੜਾ ਹੈਗਾ ਮੈਂ ਤੁਹਾਡੇ ਜਿੰਨੀਆਂ ਵੀ ਜਿਹੜੀ ਪਾਰਟੀ ਜਿਹੜੇ ਵੀ ਹਸਪਤਾਲ ਜਾ ਕੇ ਵਾਇਲੈਂਸ ਕਰੇਗੀ, ਉਹਨਾਂ ਦੋਨਾਂ ਪਾਰਟੀਆਂ ਤੇ ਐਕਸ਼ਨ ਕਰਾਇਆ, ਚਾਹੇ ਉਹ ਡੇਰਾਬੱਸੀ ਸੀ, ਗੁਰਦਾਸਪੁਰ ਸੀ, ਬਲਾਚੌਰ ਸੀ ਔਰ ਲੇਟੈਸਟ ਜਿਹੜਾ ਸੀਗਾ ਨਵੇਂ ਸ਼ਹਿਰ ਦੇ ਵਿੱਚ ਸੀਗਾ। ਅਸੀਂ ਆਪਣਾ ਉਹਦੇ ਨਾਲ ਅਸੀਂ ਆਪਰੇਟਸ ਚੁਸਤ ਦਰੁਸਤ ਕਰਤਾ। ਤੁਸੀਂ ਵੀ ਕਰੋ ਕਿ ਖਬਰ ਜਲਦੀ ਆਵੇ। ਔਰ ਅਸੀਂ ਕਿਹਾ ਵੀ ਬੰਦੇ ਹਸਪਤਾਲ 'ਚ ਆ ਕੇ ਲੜਾਈ, ਮਤਲਬ ਤਾਂਡਵ ਤਾਂ ਕ੍ਰੀਏਟ ਕਰ ਸਕਦੇ, ਹੁਣ ਬਚ ਕੇ ਨਹੀਂ ਜਾਣਗੇ। ਔਰ ਨਵੇਂ ਸ਼ਹਿਰ 'ਚ ਅਸੀਂ ਔਨ the spot ਫੜ ਲਿਆ। ਇਹ ਬੜਾ ਕਲੀਅਰ ਮੈਸੇਜ ਹੈ ਜੀ। ਤੇ ਇਹ ਸਾਰਿਆਂ ਨੂੰ ਬੇਨਤੀ ਹੈ ਜੀ, ਪੰਜਾਬ ਦੇ ਲੋਕਾਂ ਨੂੰ ਸਾਰਿਆਂ ਨੂੰ, ਆਓ, ਤੁਸੀਂ ਸਾਡਾ ਸਾਥ ਦੇ ਰਹੇ ਹੋ, ਇਸੇ ਤਰ੍ਹਾਂ ਸਾਡਾ ਸਾਥ ਦੇਈ ਜਾਈਓ। ਆਓ ਰਲ ਕੇ ਹੰਭਲਾ ਮਾਰੀਏ। ਤੇ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਨੈਸ਼ਨਲ ਕਨਵੀਨਰ ਕਹਿੰਦੇ ਆ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਆਓ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ। ਬਹੁਤ ਬਹੁਤ ਧੰਨਵਾਦ।
ਸਰ, ਕੋਈ ਐਗਜ਼ੈਕਟ ਫਿਗਰ ਹੈ?